ਲੈ, ਅੰਦਰੇ ਪਤਾ ਨਹੀਂ ਕੀ ਕਰੀ ਜਾਂਦੀ ਆ। ਐ ਨਹੀਂ ਹੈਗਾ ਵੀ ਕੁੜੀ ਆਊਗੀ, ਮੈਂ ਮਾੜਾ ਮੋਟਾ ਸਾਫ ਸਫਾਈ ਕਰ ਲਾਂ, ਕੋਈ ਦਾਲ ਸਬਜ਼ੀ ਦੇਖ ਲਾਂ, ਹਨਾ? ਬਾਹਰ ਹੀ ਨਹੀਂ ਨਿਕਲਦੀ ਹੈਗੀ। ਮੈਨੂੰ ਇਹ ਕਹਿਣਾ ਪਊਗਾ, ਜੇ ਕਹਿ ਦੇ ਫਿਰ ਸੱਸ ਮਾੜੀ ਲੱਗਦੀ ਆ ਵੀ ਮੈਨੂੰ ਕਹਿੰਦੀ ਆ, ਕੰਮ ਨੂੰ ਟੋਕਦੀ ਆ ਮੈਨੂੰ। ਦੱਸ, ਹੁਣ ਪਤਾ ਨਹੀਂ ਹੈਗਾ ਆਪ ਤੋਂ ਵੀ ਕੰਮ ਧੰਦੇ ਕਰਨੇ ਨੇ, ਕੁੜੀ ਰੋਟੀ ਪਾਣੀ ਵੀ ਖਾਊਗੀ ਵੀ ਕਾਹਦੇ ਨਾਲ ਖਾਊਗੀ, ਦੱਸ। ਦੇਖਾਂ ਭਲਾ ਜਾ ਕੇ, ਆਹਦਾ ਬਾਕੀ ਤਾਂ ਬਾਅਦ ਚ ਤੈਅ ਮਾਰੂੰਗੀ। ਬਿਨਾਂ ਕਹੇ ਤਾਂ ਕੁਛ ਨਹੀਂ ਕਰਦੀ ਹੈਗੀ, ਜੇ ਡੱਕਾ ਤੋੜਦੀ ਹੋਵੇ ਬਿਨਾਂ ਕਹੇ। ਦੇਖ ਕੇ ਆਵਾਂ। ਸਾਰਾ ਕੰਮ ਮੇਰੀ ਕਾ ਬੰਨ ਰੱਖਿਆ। ਹਾਏ ਹਾਏ। ਲੈ, ਉਹ ਬੈਠੀ ਆ ਮਹਾਰਾਣੀ। ਹਰਪ੍ਰੀਤ।
ਹਾਂਜੀ ਮੰਮੀ।
ਮੈਂ ਕਹਿਨੀ ਆ ਪੁੱਤ ਵੀ ਤੂੰ ਬਾਹਰ ਮਾੜਾ ਮੋਟਾ ਦੇਖ ਲੈ, ਕੰਮ ਧੰਦਾ ਕਰ ਲੈ।
ਮੰਮੀ, ਮੈਂ ਸਾਰਾ ਕੰਮ ਧੰਦਾ ਨਿਬੇੜ ਕੇ ਹੀ ਬੈਠੀ ਆ ਪੜਨ। ਝਾੜੂ ਪੋਚਾ ਲਾਤਾ ਮੈਂ, ਰੋਟੀ ਬਣਾਤੀ। ਹੁਣ ਬਸ ਤੁਸੀਂ ਨੇ ਖਾਣੀ ਆ, ਤੁਸੀਂ ਚੱਕ ਕੇ ਰੋਟੀ ਖਾ ਲਿਓ।
ਮੈਂ ਤਾਂ ਖਾ ਲੂੰਗੀ, ਮੈਂ ਕਹਿੰਦੀ ਵੀ ਤੇਰੀ ਨਣਦ ਨੇ ਆਉਣਾ, ਸਾਰੀਆਂ ਤਾਂ ਸਫਾਈਆਂ ਕਰਨ ਵਾਲੀਆਂ ਪਈਆਂ ਨੇ, ਫਿਰ ਦੁਪਹਿਰ ਦਾ ਵੀ ਖਾਣਾ ਦੇਖਣਾ ਤੈਨੇ, ਦਾਲ ਸਬਜ਼ੀ ਬਣਾਉਣੀ ਹੈ। ਤੂੰ ਤਾਂ ਆ ਬਹਿ ਗਈ ਤੜਕੀ ਕਿਤਾਬਾਂ ਲੈ ਕੇ, ਕਿਹੜਾ ਤੈਨੇ ਮੈਡਮ ਲੱਗਣਾ?
ਮੰਮੀ, ਮੈਨੂੰ ਪਤਾ ਵੀ ਦੀਦੀ ਆਉਣਗੇ, ਮੈਂ ਆਪੇ ਨਾ ਦੇਖ ਕੇ ਟਾਈਮ ਉਹਨਾਂ ਨੂੰ ਸਬਜ਼ੀ ਰੋਟੀ ਬਣਾ ਦੂੰਗੀ। ਤੁਸੀਂ ਟੈਨਸ਼ਨ ਨਾ ਲਓ, ਨਾਲੇ ਮੇਰਾ ਪੇਪਰ ਆ ਕੱਲ ਨੂੰ, ਮੈਨੂੰ ਪੜ੍ਹ ਲੈਣ ਦਿਓ।
ਨੀ ਕਿਧਰੇ ਨੀ ਤੇਰਾ ਪੇਪਰ ਭੱਜਿਆ ਜਾਂਦਾ ਹੈਗਾ, ਤੈਨੂੰ ਕੋਈ ਕਹਿੰਦਾ ਵੀ ਤੂੰ ਪੜ੍ਹ ਨਾ? ਸਾਰਾ ਦਿਨ ਇਹਨਾਂ ਕਿਤਾਬਾਂ ਨੂੰ ਚਿੰਬੜੀ ਰਹਿਣੀ ਆ, ਨੌਕਰੀ ਨੂਕਰੀ ਕੋਈ ਨਹੀਂ ਮਿਲਦੀ ਹੈਗੀ ਤੈਨੂੰ, ਇਹ ਤਾਂ ਚਿੱਤ ਚੋਂ ਕੱਢ ਦੇ ਤੂੰ। ਖੜੀ ਹੋ, ਕੰਮ ਧੰਦਾ ਕਰ ਸਾਰਾ, ਉਦੋਂ ਕਰੇਂਗੀ ਜਦੋਂ ਕੁੜੀ ਆ ਕੇ ਸਿਰ ਤੇ ਬਹਿ ਗਈ ਤੇਰੇ।
ਮੰਮੀ, ਪਹਿਲਾਂ ਕਿਹੜਾ ਮੈਂ ਕਰਦੀ ਨਹੀਂ ਹੈਗੀ, ਮੈਂ ਆਪੇ ਕਰ ਦੂੰਗੀ। ਮੈਨੂੰ ਪਤਾ ਵੀ ਕਿੰਨੇ ਕੁ ਟਾਈਮ ਤੇ ਦੀਦੀ ਆਉਣਗੇ, ਕਿੰਨੇ ਕੁ ਟਾਈਮ ਤੇ ਦਾਲ ਸਬਜ਼ੀ ਤਿਆਰ ਹੋ ਜਾਂਦੀ ਆ। ਮੈਨੂੰ ਚਾਰ ਅੱਖਰ ਪੜ੍ਹ ਲੈਣ ਦਿਓ, ਦੇਖਿਓ ਮੇਰਾ ਪੇਪਰ ਨਹੀਂ ਵਧੀਆ ਹੋਣਾ ਹੈਗਾ, ਮੇਰੀ ਸਾਲ ਦੀ ਪੜ੍ਹਾਈ ਆ।
ਨੀ ਕਿਧਰੇ ਨੀ, ਅੱਗੇ ਸਾਰਾ ਦਿਨ ਪਿਆ, ਰਾਤ ਪਈ ਆ, ਉਦੋਂ ਪੜ੍ਹ ਲਈ। ਤੈਨੂੰ 20 ਵਾਰ ਕਹਿਤਾ ਜਦੋਂ, ਪਹਿਲਾਂ ਵੀ ਤੂੰ ਆਹੀ ਕੰਮ ਕਰਦੀ ਆ, ਕੰਮ ਤੋਂ ਟਲਣ ਦੀ ਮਾਰੀ ਬਸ ਆਹ ਲੈ ਕੇ ਬਹਿ ਜਾਨੀ ਆ ਕਿਤਾਬਾਂ ਹੱਥ ਦੇ ਵਿੱਚ। ਖੜੀ ਹੋ ਬਾਈ, ਬੰਦ ਕਰ, ਦੇਖ ਮੇਰੇ ਤੋਂ ਨਹੀਂ ਹੁੰਦਾ ਹੈਗਾ ਕੋਈ ਵੀ ਕੰਮ। ਆਦਾ ਹੁਣ ਹੀ ਦਾਲ ਸਬਜ਼ੀ ਕਰ, ਬਾਅਦ ਚ ਕਰੀ ਜਾਈਂ ਜਿਹੜਾ ਕਰਨਾ ਲੇਲੇ ਪੇਪੇ ਆਪਦਾ।
ਮੰਮੀ, ਮੈਂ ਸੋਨੂੰ ਤਾਂ ਕਹਿੰਦੀ ਹੀ ਨਹੀਂ ਹੈਗੀ ਵੀ ਤੁਸੀਂ ਕੰਮ ਕਰੋ, ਮੈਂ ਕਿਹਾ ਵੀ ਮੈਂ ਆਪੇ ਕਰ ਲੂੰਗੀ, ਵੀ ਮੈਨੂੰ ਪੜ੍ਹ ਲੈਣ ਦਿਓ।
ਮੇਰੇ ਨਾਲ ਜ਼ਿਆਦੇ ਜ਼ਬਾਨ ਜੀ ਨਾ ਚਲਾ, ਤੈਨੂੰ ਕਹਿਤਾ ਮੈਨੇ। ਖੜੀ ਹੋ।
ਠੀਕ ਆ।
ਆਹੋ।
ਮੈਂ ਤਾਂ ਪੜ੍ਹਦੀ ਹੀ ਨਹੀਂ ਹੈਗੀ, ਪਹਿਲਾਂ ਦਾਲ ਸਬਜ਼ੀ ਬਣਾ ਦਾਂ। ਤੁਸੀਂ ਤਾਂ ਇੰਨੀ ਕਾਹਲੀ ਪਤਾ ਨਹੀਂ ਕਾਹਤੋਂ ਕਰਦੇ, ਜਿਹੜੀ ਗੱਲ ਦੀ ਜਿੱਦ ਫੜ ਲਓ ਨਾ, ਬਸ ਉਸੇ ਦੀ ਫੜ ਕੇ ਬਹਿ ਜਾਓ।
ਜਿੱਦ ਨੂੰ ਕੀ ਆ ਬਾਈ, ਸਹੀ ਕਹਿਣੀ ਆ ਮੈਂ। ਕਿ ਰਿਸ਼ਤੇਦਾਰ ਆਏ ਤਾਂ ਚਾਹ ਪਾਣੀ ਕਰਦੇ ਹੁੰਦੇ ਨੇ।
ਚਲੋ ਠੀਕ ਆ।
ਬੰਦਾ ਉਹੀ ਹੈ ਜਿਹੜਾ ਪਹਿਲਾਂ ਤਿਆਰੀ ਕਰਕੇ ਰੱਖੇ।
ਪਹਿਲਾਂ ਮੈਂ ਕਿਹੜੇ ਰਿਸ਼ਤੇਦਾਰ ਭੁੱਖੇ ਮੋੜਤੇ।
ਲੈ, ਕਿਹੜਾ ਟਾਈਮ ਹੋ ਗਿਆ? 11 ਵੱਜ ਗਏ, ਹਾਲੇ ਤੱਕ ਆਈ ਹੀ ਨਹੀਂ ਹੈਗੀ ਕੁੜੀ। ਮੇਰੀਆਂ ਤਾਂ ਅੱਖਾਂ ਪੱਕ ਗਈਆਂ ਉਹਨੂੰ ਡੀਕ ਡੀਕ ਕੇ ਵੀ ਹੁਣ ਆਈ, ਹੁਣ ਆਈ। ਲੈ ਦੱਸ, ਵਿਚਾਰੀ ਕੰਮ ਧੰਦੇ ਕਰਦੀ ਹੋਣੀ, ਸਾਰਾ ਨਿਮੇੜ ਕੇ ਘਰ ਦਾ ਫੇਰ ਇਹ ਆਊਗੀ। ਆ ਗਈ ਲੱਗਦਾ, ਆ ਗਈ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ, ਹੋਰ ਠੀਕ ਆ ਪੁੱਤ?
ਹਾਂ, ਵਧੀਆ, ਠੀਕ ਠਾਕ। ਕੀ ਗੱਲ, ਤੁਸੀਂ ਇਕੱਲੇ ਜੇ ਬੈਠੇ ਹੋ ਉੱਥੇ, ਅੰਦਰ ਨਹੀਂ ਬੈਠੇ? ਗਰਮੀ ਨਹੀਂ ਲੱਗ ਰਹੀ ਇੱਥੇ?
ਓਹੋ, ਜਦੋਂ ਧੀ ਨੇ ਆਉਣਾ ਹੋਵੇ, ਮਾਂ ਨੂੰ ਕਾਹਦੀ ਗਰਮੀ ਨਾ ਠੰਡ। ਮੈਂ ਤਾਂ ਤੈਨੂੰ ਇਹ ਡੀਕ ਰਹੀ ਦੀ, ਅੱਖਾਂ ਪੱਕ ਗਈਆਂ ਮੇਰੀਆਂ ਤਾਂ ਗੇਟ ਕਣੀ ਦੇਖਦੀ ਦੀਆਂ ਵੀ ਹੁਣ ਆਈ, ਹੁਣ ਆਈ।
ਲੈ ਮੰਮੀ, 2 ਮਹੀਨੇ ਪਹਿਲਾਂ ਤਾਂ ਗੇੜਾ ਮਾਰ ਕੇ ਗਈ ਸੀ, ਤੂੰ ਤਾਂ ਉਹੀ ਮਰਾਗ ਜਾਂਦੀ ਆ ਸੱਚੀ।
2 ਮਹੀਨੇ 2 ਮਹੀਨੇ ਭਲਾ ਥੋੜੇ ਹੁੰਦੇ ਨੇ? ਮੈਨੂੰ ਤਾਂ ਐ ਹੁੰਦਾ ਵੀ ਤੂੰ ਰੋਜ਼ ਹੀ ਆਈ ਰਿਹਾ ਕਰ ਮੇਰੇ ਕੋਲ।
ਮੰਮੀ, ਰੋਜ਼ ਕਿੱਥੇ ਆਇਆ ਜਾਂਦਾ, ਤੈਨੂੰ ਪਤਾ ਤਾਂ ਹੈਗਾ ਘਰੇ ਕਿਹੜਾ ਕੰਮ ਧੰਦੇ ਕਰਨੇ ਸੌਖੇ ਨੇਗੇ। ਨਾਲੇ ਮੇਰੀ ਸੱਸ ਦਾ ਵੀ ਤੈਨੂੰ ਪਤਾ, ਉਹ ਤਾਂ ਵਿਚਾਰੀ ਪਹਿਲਾਂ ਹੀ ਬਿਮਾਰ ਰਹਿੰਦੀ ਹੈ।
ਉਹ ਤਾਂ ਹੈਗਾ, ਮੈਨੂੰ ਪਤਾ ਮੇਰੀ ਧੀ ਬਥੇਰੀ ਜ਼ਿੰਮੇਵਾਰ ਆ, ਸਾਰਾ ਘਰ ਦਾ ਕੰਮ ਚੱਕੀ ਫਿਰਦੀ ਆ, ਪਰ ਮਾਂ ਮਨ ਤਾਂ ਪੁੱਤ ਫੇਰ ਵੀ ਹੁੰਦਾ ਹੀ ਆ ਵੀ ਉਹਦੀ ਔਲਾਦ ਉਹਦੇ ਕੋਲੇ ਰਹੇ ਹਮੇਸ਼ਾ।
ਹੂੰ। ਹਾਂ ਮੰਮੀ, ਉਹ ਤਾਂ ਹੁੰਦਾ। ਭਾਬੀ ਕਿੱਥੇ ਆ? ਭਾਬੀ ਨਹੀਂ ਦਿਖ ਰਹੀ, ਕਮਰੇ 'ਚ ਹੋਊਗੀ ਨਾ, ਮੈਂ ਜਾ ਕੇ ਆਉਂਦੀ ਹਾਂ ਭਾਬੀ ਕੋਲ।
ਨੀ ਕਿਧਰੇ ਨੀ ਭਾਬੀ ਉਹ ਕਰਦੀ ਹੈਗੀ, ਰਸੋਈ ਚ ਆ ਤੇਰੀ ਭਾਬੀ। ਐਂ ਦੱਸ, ਤੇਰੀ ਸੱਸ ਠੀਕ ਰਹਿੰਦੀ ਆ?
ਹਾਂ, ਠੀਕ ਰਹਿੰਦੀ ਆ। ਮੇਰੀ ਸੱਸ ਤਾਂ ਮੇਰਾ ਬਾਹਲਾ ਕਰਦੀ ਆ ਸੱਚੀ, ਤਾਂ ਹੀ ਤਾਂ ਮੇਰਾ ਇੱਥੇ ਆਉਣ ਨੂੰ ਜੀ ਨਹੀਂ ਕਰਦਾ ਹੈਗਾ।
ਚੱਲ ਵਧੀਆ, ਤੇਰੇ ਵਧੀਆ ਕਰਮ ਕਰੇ ਹੋਏ ਤੇ ਧੀਆਂ ਤਾਂ ਆਪਦੇ ਘਰੇ ਹੀ ਰਾਜੀ ਖੁਸ਼ੀ ਚੰਗੀਆਂ ਲੱਗਦੀਆਂ ਨੇ ਰਹਿੰਦੀਆਂ।
ਹਾਂ, ਇਹ ਤਾਂ ਹੈ। ਭਾਬੀ ਦੇ ਪੇਪਰ ਵੀ ਆ ਨਾ ਕੱਲ?
ਨੀ ਪੇਪਰ ਤਾਂ ਹੈਗਾ, ਇਹ ਤੇਰੇ ਔਰ ਤੇਰੇ ਭਾਈ ਦੇ ਕੰਡੇ ਬੀਜੇ ਹੋਏ ਨੇ ਸਾਰੇ ਬਣੀਆਂ ਪੇਪਰ ਦੀ। ਭਲਾ ਵਿਆਹ ਤੋਂ ਬਾਅਦ ਕੌਣ ਪੜਾਉਂਦਾ ਹੁੰਦਾ? ਮੈਂ ਸਾਰਾ ਦਿਨ ਕੰਮ ਕਰਦੀ ਫਿਰੀ ਜਾਂਦੀ ਆ, ਉਹ ਮਹਾਰਾਣੀ ਬੈੱਡ ਤੇ ਚੜੀ ਬੈਠੀ ਰਹਿੰਦੀ ਆ।
ਮੰਮੀ, ਮੈਨੂੰ ਤਾਂ ਤੁਹਾਡੀ ਇਹ ਨਹੀਂ ਸਮਝ ਆਉਂਦੀ ਹੈਗੀ। ਜਦੋਂ ਮੈਂ ਇੱਥੇ ਹੁੰਦੀ ਸੀ ਉਦੋਂ ਤਾਂ ਤੁਸੀਂ ਕਹਿੰਦੇ ਸੀ ਵੱਧ ਤੋਂ ਵੱਧ ਕੁੜੀ ਨੂੰ ਪੜ੍ਹਾਉਣਾ ਆਪਾਂ, ਜਦੋਂ ਨੂੰਹਾਂ ਦੀ ਪੜ੍ਹਾਈ ਦੀ ਗੱਲ ਆ ਜਾਂਦੀ ਹੈ, ਫਿਰ ਪਤਾ ਨਹੀਂ ਕਿਉਂ ਬੰਨ ਸਵੰਨੇ ਮੂੰਹ ਬਣਾਉਣ ਲੱਗ ਜਾਂਦੇ ਨੇ ਸਾਰੇ।
ਨੀ ਨੂੰਹ ਤਾਂ ਨੂੰਹ ਹੁੰਦੀ ਆ, ਧੀ ਧੀਏ ਹੁੰਦੀ ਆ। ਹੁਣ ਉਹਦੇ ਮਾਂ ਬਾਪਾਂ ਦਾ ਫਰਜ਼ ਤੀ ਉਹਨੂੰ ਪੜਾਉਣਾ, ਹੁਣ ਅੱਗੇ ਆਪਣਾ ਥੋੜੀ ਆ ਵੀ ਆਪਾਂ ਉਹਨੂੰ ਪੜ੍ਹਾਈਏ, ਮੈਡਮ ਲਾਈਏ ਉਹਨੂੰ ਆਪਾਂ।
ਮੰਮੀ, ਫਿਰ ਕੀ ਹੋ ਗਿਆ? ਹੁਣ ਇੱਥੇ ਆ ਕੇ ਤੁਸੀਂ ਉਹਦੀ ਮਾਂ ਹੋ, ਤੁਸੀਂ ਸਾਰਾ ਕੁਝ ਹੋ, ਤੁਸੀਂ ਵੀ ਉਹਦਾ ਉਨਾ ਕਰਿਆ ਕਰੋ ਨਾ। ਮੈਨੂੰ ਇੰਨਾ ਪਤਾ ਭਾਬੀ ਤਾਂ ਵਿਚਾਰੀ ਬਹੁਤ ਚੰਗੀ ਆ, ਥੋੜਾ ਤੁਹਾਡਾ ਹੀ ਸੁਭਾਅ ਤੱਤਾ ਹੈ।
ਆਹੋ, ਮੈਂ ਤਾਂ ਉਹਦੇ ਤੱਤੇ ਕਰਕੇ ਚਿਮਟੇ ਲਾਉਣੀ ਆ ਨਾ।
ਮੈਂ ਐ ਤਾਂ ਨਹੀਂ ਕਿਹਾ ਹੈਗਾ ਮੰਮੀ, ਹੁਣ ਐ ਤਾਂ ਦੇਖ ਲਓ, ਸਾਰਾ ਸਾਲ ਦੀ ਵਿਚਾਰੀ ਨੇ ਮਿਹਨਤ ਕਰ ਰੱਖੀ ਆ, ਤੁਸੀਂ ਉਹਨੂੰ ਰਸੋਈ 'ਚ ਕਾਹਨੂੰ ਤੋਰੀ ਰੱਖਦੇ? ਉਹਨੂੰ ਪੜ੍ਹ ਲੈਣ ਦਿਓ, ਪੜ੍ਹ ਲਿਖ ਕੇ ਜੇ ਕੋਈ ਨੌਕਰੀ 'ਚ ਲੱਗ ਜੂਗੀ, ਤੁਹਾਡਾ ਹੀ ਫਾਇਦਾ, ਕਿਸੇ ਦਾ ਫਾਇਦਾ ਥੋੜ੍ਹੀ ਹੈ।
ਉਹ ਬਾਬਾ ਗੁਰੂ, ਮੈਂ ਉਹਨੂੰ ਕੁਛ ਨਹੀਂ ਕਿਹਾ ਹੈਗਾ, ਤੂੰ ਤਾਂ ਆਉਣ ਸਾਰ ਉਹਦਾ ਪੱਖ ਪੂਰਨ ਲੱਗੀ। ਮੈਂ ਤਾਂ ਥੱਕ ਗਈ ਤੈਨੂੰ ਉਡੀਕਦੀ, ਤੂੰ ਆ ਕੇ ਆਪਦੀ ਭਾਬੀ ਦੀ ਬਣ ਕੇ ਬਹਿ ਗਈ। ਮਾਂ ਦਾ ਨਹੀਂ ਪੁੱਛਿਆ ਹੈਗਾ ਸੁੱਖ ਸਾਂਦ ਦਾ ਹਾਲ ਵੀ ਮਾਂ ਤੂੰ ਠੀਕ ਰਹਿੰਦੀ ਆ ਕਿ ਨਹੀਂ ਰਹਿੰਦੀ ਹੈਗੀ, ਭਾਬੀ ਦੀ ਪੈ ਗਈ।
ਮੰਮੀ ਲੈ ਮੰਮੀ, ਗੁੱਸਾ ਕਾਹਤੋਂ ਕਰਦੀ ਆ? ਤੁਹਾਡਾ ਤਾਂ ਮੈਨੂੰ ਪਤਾ, ਤੂੰ ਤਾਂ ਚੰਗੀ ਭਲੀ ਆ, ਤੂੰ ਕਿਹੜਾ ਕੋਈ ਕੰਮ ਕਰਨਾ ਹੁੰਦਾ? ਕੰਮ ਤਾਂ ਫੇਰ ਵੀ ਸਾਰਾ ਭਾਬੀ ਕਰਦੀ ਆ ਵਿਚਾਰੀ।
ਫਿਰ ਹੁਣ ਕਰਨੀ ਆ ਬਾਈ, ਉਹ ਵਿਆਹ ਕੇ ਕਾਹਦੇ ਵਾਸਤੇ ਲਿਆਂਦੀ ਆ? ਕੰਮ ਵਾਸਤੇ ਹੀ ਲਿਆਂਦੀ ਆ।
ਮੰਮੀ, ਤੂੰ ਤਾਂ ਕਹਿ ਤਾ, ਜੇ ਇਹੀ ਕੁਛ ਮੇਰੀ ਸੱਸ ਕਿਹਾ ਕਰੇ ਫਿਰ ਤੈਨੂੰ ਦੁੱਖ ਨਾ ਲੱਗੂਗਾ? ਉਹ ਕਿਹਾ ਕਰੇ ਵੀ ਇਹ ਵਿਆਹ ਕੇ ਕਾਹਦੇ ਵਾਸਤੇ ਲਿਆਂਦੀ ਆ। ਤੈਨੂੰ ਪਤਾ ਉਹ ਕਿੰਨੀ ਚੰਗੀ ਹੈ, ਤੜਕੇ ਤੜਕੇ ਜੇ ਕਈ ਵਾਰ ਮੈਂ ਲੇਟ ਵੀ ਹੋ ਜਾਂਦੀ ਹਾਂ ਨਾ, ਤਾਂ ਵੀ ਮੈਨੂੰ ਹਾਕ ਮਾਰਨ ਨਹੀਂ ਆਉਂਦੀ ਹੈਗੀ, ਜਮਾ ਵੀ ਆਪ ਚਾਹ ਪਾਣੀ ਕਰ ਲੈਂਦੀ ਹੈ।
ਤੇ ਫਿਰ ਮੈਨੂੰ ਪਤਾ, ਮੈਂ ਤੈਨੂੰ ਇਹੋ ਜਿਹੇ ਸੰਸਕਾਰ ਦਿੱਤੇ ਹੀ ਨਹੀਂ ਹੈਗੇ। ਮੈਂ ਤਾਂ ਤੇਰੀ ਪਰਵਰਿਸ਼ ਹੀ ਬਹੁਤ ਚੰਗੀ ਕਰੀ ਆ ਪੁੱਤ, ਵੀ ਤੈਨੂੰ ਅੱਗੇ ਕਿਸੇ ਤੋਂ ਕਹਾਉਣਾ ਨਾ ਪਵੇ। ਤੂੰ ਤਾਂ ਸਿਆਣੀ ਐ ਬਹੁਤ ਆ।
ਚੱਲ ਚੰਗਾ ਮੰਮੀ, ਮੈਂ ਭਾਬੀ ਕੋਲ ਜਾਇਆ ਮਾੜਾ ਜਿਹਾ ਮਿਲ ਆਵਾਂ ਵਿਚਾਰੀ ਨੂੰ।
ਚੱਲ ਜਾਇਆ, ਤੇਰੀ ਮਰਜ਼ੀ ਆ। ਇਹ ਤਾਂ ਭਾਬੀ ਦੀ ਏ ਬਣੀ ਹੋਈ ਆ, ਭਾਬੀ ਦੀ ਏ ਰਹਿੰਦਾ। ਮਾਂ ਕੋਲ ਤਾਂ 5 ਮਿੰਟ ਬੈਠੀ ਆ, ਬਸ ਭਾਬੀ ਕੋਲ ਖੁਸਰ ਮੁਸਰ ਖੁਸਰ ਮੁਸਰ, ਪਤਾ ਨਹੀਂ ਕੀ ਗੱਲਾਂ ਕਰਦੀਆਂ ਨੇ ਕੀ ਨਾ, ਇਹੀ ਜਾਣਨ। ਇੱਕ ਉਹ ਮੁੰਡਾ, ਉਹ ਵੀ ਮਾਗਰੇ ਲਾ ਲਿਆ। ਤਿੰਨੇ ਜਣਿਆਂ ਦੀ ਬਸ ਇੱਕ ਗੱਲ ਰਹਿੰਦੀ ਐ, ਬਣੀਆਂ ਰਹਿੰਦੀਆਂ ਨੇ ਤਿੰਨੇ ਜਣੀਆਂ। ਚੱਲ।
ਭਾਬੀ।
ਹਾਂ ਮਮਤਾ।
ਭਾਬੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਹੋਰ ਕਿਵੇਂ ਆ?
ਵਧੀਆ, ਠੀਕ ਠਾਕ, ਤੁਸੀਂ ਦੱਸੋ ਠੀਕ ਹੋ?
ਮੈਂ ਤਾਂ ਠੀਕ ਆ। ਅਰ ਤੂੰ ਕਦੋਂ ਲੰਘ ਗਈ, ਮੈਨੂੰ ਪਤਾ ਹੀ ਨਹੀਂ ਲੱਗਿਆ ਹੈਗਾ।
ਲੈ ਭਾਬੀ, ਮੈਨੂੰ ਤਾਂ 15-20 ਮਿੰਟ ਹੋ ਗਏ, ਮੈਂ ਤਾਂ ਮੰਮੀ ਨਾਲ ਗੱਲਾਂ ਮਾਰੀ ਜਾਂਦੀ ਸੀ।
ਹਾਏ ਹਾਏ, ਮੈਂ ਪਾਣੀ ਤਾਂ ਦੇ ਆਉਂਦੀ ਤੈਨੂੰ, ਤੈਨੂੰ ਤਾਂ ਪਾਣੀ ਵੀ ਨਹੀਂ ਦਿੱਤਾ ਹੋਣਾ।
ਨਾ ਨਾ ਭਾਬੀ, ਤੂੰ ਮੇਰੀ ਗੱਲ ਸੁਣ, ਤੂੰ ਨਾ ਰਸੋਈ 'ਚ ਖੜੀ ਕੀ ਕਰਦੀ ਆ?
ਹੂੰ।
ਆਪਦੀ ਪੜ੍ਹਾਈ ਕਰ ਲਈ ਕਿ ਨਾ?
ਮੈਂ ਤਾਂ ਸਬਜ਼ੀ ਬਣਾਉਂਦੀ ਸੀ, ਮੰਮੀ ਨੇ ਕਿਹਾ ਸੀ ਵੀ ਮਮਤਾ ਆਊਗੀ, ਉਹਦੇ ਵਾਸਤੇ ਰੋਟੀ ਸਬਜ਼ੀ ਤਿਆਰ ਕਰ ਲੈ। ਮੈਂ ਕਿਹਾ ਚੱਲ ਬਣਾ ਲੈਣੀ ਆ।
ਚੱਲ ਰੋਟੀ ਨੂੰ ਤਾਂ ਕੀ ਸੀ, ਉਹ ਤਾਂ ਮੈਂ ਖਾ ਪੀ ਕੇ ਆਈ ਸੀਗੀ।
ਲੈ ਹੁਣ ਦੁਪਹਿਰੇ ਦੀ ਤਾਂ ਖਾਏਂਗੀ, ਸਵੇਰੇ ਦੀ ਤਾਂ ਖਾਇਆ ਹੀ।
ਹਾਂ, ਦੁਪਹਿਰ ਦੀ ਤਾਂ ਖਾਊਂਗੀ। ਐਂ ਦੱਸੋ, ਤੁਹਾਡਾ ਕੱਲ੍ਹ ਨੂੰ ਪੇਪਰ ਆ, ਤਿਆਰੀ ਤਿਊਰੀ ਕਰ ਲਈ ਕਿ ਨਾ?
ਬਸ ਤਿਆਰੀ ਤਾਂ ਚੱਲੀ ਜਾਂਦੀ ਆ ਐਵੇਂ ਬਸ। ਆ ਹੁਣ ਮੈਂ ਕੰਮ ਨਿਬੇੜ ਕੇ ਮਾਂ ਚੱਲ ਤੇਰੇ ਆਉਣ ਕਰਕੇ ਸਬਜ਼ੀ ਬਣਾ ਕੇ ਰੱਖ ਦੇਣੀ ਆ, ਫਿਰ ਚਾਰ ਫੁਲਕੇ ਬਾਅਦ ਚ ਬਣਾ ਦੂੰ।
ਲੈ, ਕਿਹੜਾ ਟਾਈਮ ਹੋ ਗਿਆ ਰਸੋਈ 'ਚ ਗਈ ਨੂੰ, ਹਾਲੇ ਤੱਕ ਆਈ ਨਹੀਂ ਹੈਗੀ। ਹੈਂ, ਦੇਖਾਂ ਭਲਾ ਕਿਤੇ ਮੇਰੀਆਂ ਤਾਂ ਨੀ ਚੁਗਲੀਆਂ ਕਰਦੀ ਹੈਗੀ, ਕਿਤੇ ਮੇਰੀ ਧੀ ਨੂੰ ਇਹ ਮੇਰੇ ਖਿਲਾਫ ਭੜਕਾਉਂਦੀ ਹੋਵੇ। ਸੁਣਾ ਤਾਂ ਸਹੀ ਭਲਾ, ਜਾ ਕੇ ਚੈੱਕ ਕਰਾਂ।
ਲੈ ਭਾਬੀ, ਤੂੰ ਆਪਦੇ ਪੇਪਰ ਦੀ ਤਿਆਰੀ ਕਰ, ਕੰਮ ਧੰਦੇ ਤਾਂ ਸਾਰੀ ਜ਼ਿੰਦਗੀ ਕਰੀ ਜਾਣੇ ਨੇਗੇ, ਨਾਲੇ ਵਧੀਆ ਤੈਨੂੰ ਵਧੀਆ ਨੌਕਰੀ ਮਿਲ ਜੂਗੀ, ਸਾਰੀ ਉਮਰ ਐਸ਼ ਕਰੇਂਗੀ ਫਿਰ।
ਨਾ ਨਾ, ਤਿਆਰੀ ਤਾਂ ਮੈਂ ਕਰੀ ਜਾਂਦੀ ਆ, ਕੰਮ ਨਿਬੇੜ ਕੇ ਪੜ੍ਹ ਲੈਣੀ ਹੁੰਦੀ ਆ।
ਹੁਣ ਸਹੀ ਗੱਲ ਦੱਸ ਭਾਬੀ, ਮੰਮੀ ਤਾਂ ਨਹੀਂ ਰੋਕ ਟੋਕ ਕਰਦੀ ਤੇਰੀ ਪੜ੍ਹਾਈ 'ਚ?
ਨਹੀਂ ਨਹੀਂ, ਮੰਮੀ ਤਾਂ ਕਾਹਨੂੰ ਕੁਛ ਕਹਿੰਦੇ ਨੇ, ਮੰਮੀ ਤਾਂ ਸਗੋਂ ਮੇਰੀ ਹੈਲਪ ਕਰਦੇ ਨੇ ਕੰਮ 'ਚ।
ਪਰ ਅੱਛਾ, ਪਰ ਮੈਨੂੰ ਪਤਾ ਨਹੀਂ ਐਂ ਲੱਗਦਾ, ਮੰਮੀ ਨਾਲ ਮੈਂ ਗੱਲਾਂ ਵੀ ਕਰਕੇ ਮੈਨੂੰ ਐਂ ਲੱਗਿਆ ਜਿਵੇਂ ਮੰਮੀ ਤੁਹਾਡੀ ਆਹ ਪੜ੍ਹਾਈ ਨਾਲ ਖੁਸ਼ ਨਹੀਂ ਹੈਗੇ।
ਹਾਂ। ਨਹੀਂ ਨਹੀਂ, ਮੰਮੀ ਤਾਂ ਕੁਛ ਨਹੀਂ ਕਹਿੰਦੇ ਹੈਗੇ।
ਚਲੋ ਫਿਰ ਉਹ ਤਾਂ ਵਧੀਆ ਗੱਲ ਆ, ਪਰ ਭਾਬੀ ਕੋਈ ਨਾ, ਕੰਮ ਧੰਦੇ ਦੀ ਹੁਣ ਤੂੰ ਟੈਨਸ਼ਨ ਨਾ ਲੈ, ਮੈਂ ਆ ਗਈ ਨਾ, ਜਿੰਨਾ ਕੁ ਕੰਮ ਹੋਊਗਾ ਮੈਂ ਆਪੇ ਕਰ ਲੂੰਗੀ, ਤੁਸੀਂ ਆਪਦੀ ਪੜ੍ਹਾਈ ਕਰ ਲਓ ਜਾ ਕੇ।
ਨਾ ਨਾ, ਮੰਮੀ ਤਾਂ ਬਹੁਤ ਚੰਗੇ ਨੇ, ਉਹ ਤਾਂ ਮੈਨੂੰ ਕਿਸੇ ਗੱਲੋਂ ਨਹੀਂ ਰੋਕਦੇ ਟੋਕਦੇ ਹੈਗੇ, ਸਗੋਂ ਮੇਰੀ ਹਰ ਕੰਮ ਦੇ ਵਿੱਚ ਹੈਲਪ ਕਰਦੇ ਨੇ ਉਹ। ਉਹਨਾਂ ਨੇ ਤਾਂ ਮੈਨੂੰ ਪੜ੍ਹਨ ਲਾਇਆ।
ਲੈ, ਮੈਂ ਤਾਂ ਉਹੀ ਮਾੜਾ ਸੋਚਦੀ ਤੀ ਇਹਦੇ ਬਾਰੇ, ਹਮੇਸ਼ਾ ਇਹਨੂੰ ਪੜ੍ਹਨੋਂ ਰੋਕਦੀ ਤੀ। ਇਹ ਤਾਂ ਮੇਰੀਆਂ ਤਾਰੀਫਾਂ ਕਰ ਰਹੀ ਆ। ਮੈਂ ਤਾਂ ਐ ਸੋਚਦੀ ਤੀ ਮਾਂ ਮੇਰੀ ਧੀ ਨੂੰ ਭੜਕਾਉਂਦੀ ਹੋਣੀ ਮੇਰੇ ਖਿਲਾਫ, ਮੇਰੀਆਂ ਚੁਗਲੀਆਂ ਕਰਦੀ ਹੋਣੀ। ਨੂੰਹਾਂ ਦੀ ਆਦਤ ਹੁੰਦੀ ਆ ਸੱਸਾਂ ਦੀਆਂ ਬੁਰਾਈਆਂ ਕਰਨਾ। ਮੈਂ ਤਾਂ ਇਹਨੂੰ ਸਮਝ ਹੀ ਨਹੀਂ ਸਕੀ ਵੀ ਇਹ ਇੰਨੀ ਚੰਗੀ ਆ। ਮੇਰੀਆਂ ਕਿੰਨੀਆਂ ਤਾਰੀਫਾਂ ਕਰ ਰਹੀ ਆ ਮੇਰੀ ਧੀ ਕੋਲ, ਦੇਖ ਲਾ।
ਨਾਲੇ ਮੰਮੀ ਤਾਂ ਬਹੁਤ ਚੰਗੇ ਨੇ, ਮੰਮੀ ਨੇ ਤਾਂ ਮੈਨੂੰ ਪੜ੍ਹਨ ਲਾਇਆ, ਮੰਮੀ ਨੇ ਨੀ ਮੈਨੂੰ ਕਦੇ ਕੰਮ ਨੂੰ ਕਿਹਾ ਹੈਗਾ। ਮੰਮੀ ਤਾਂ ਸਗੋਂ ਕਹਿ ਦਿੰਦੇ ਨੇ ਵੀ ਤੂੰ ਪੜ੍ਹ ਲਿਆ ਕਰ, ਸਾਰਾ ਕੰਮ ਮੈਂ ਆਪੇ ਕਰ ਲੂੰਗੀ, ਤੇਰੀ ਸਾਲ ਦੀ ਪੜ੍ਹਾਈ ਆ। ਮੰਮੀ ਤਾਂ ਸਗੋਂ ਐਂ ਕਹਿੰਦੇ ਨੇ ਮੈਨੂੰ।
ਸੱਚੀ ਭਾਬੀ ਕਿ ਉੱਤਲੇ ਮਨ?
ਹਾਂ, ਨਹੀਂ ਤੂੰ ਤਾਂ ਉਹੀ ਉਹ ਕਰੀ ਜਾਂਦੀ ਆ, ਤੇਰੇ ਤਾਂ ਮਨ 'ਚ ਵਹਿਮ ਪੈ ਰਿਹਾ। ਮੰਮੀ ਮੈਨੂੰ ਕੁਛ ਨਹੀਂ ਕਹਿੰਦੇ, ਮੈਨੂੰ ਜਮੀ ਰੋਕਦੇ ਟੋਕਦੇ ਨਹੀਂ ਹੈਗੇ ਉਹ ਕਿਸੇ ਗੱਲੋਂ ਵੀ।
ਅੱਛਾ ਭਾਬੀ, ਜੇ ਕੋਈ ਗੱਲ ਹੈਗੀ ਤਾਂ ਮੈਨੂੰ ਦੱਸੋ।
ਨਹੀਂ ਦੀਦੀ, ਮੰਮੀ ਤਾਂ ਬਹੁਤ ਚੰਗੇ ਨੇ, ਸੁਣ ਤਾਂ ਉਹੀ ਵਹਿਮ ਪੈ ਰਿਹਾ।
ਚਲੋ ਠੀਕ ਹੈ। ਲੈ ਮੰਮੀ ਆਈ ਗਏ, ਇੱਥੇ ਕਾਹਤੋਂ ਖੜੇ ਹੋ ਮੰਮੀ, ਆ ਜਾਓ।
ਮੈਂ ਤਾਂ ਪੁੱਤ ਤੁਹਾਡੀਆਂ ਗੱਲਾਂ ਸੁਣਦੀ ਸੀ।
ਮੰਮੀ ਤੁਸੀਂ
ਹਰਪ੍ਰੀਤ, ਤੂੰ ਇਹਨੂੰ ਸੱਚ ਕਿਉਂ ਨਹੀਂ ਦੱਸਦੀ ਪੁੱਤ?
ਕਿਹੜਾ ਸੱਚ ਮੰਮੀ?
ਆਹੀ ਵੀ ਮੈਂ ਤੈਨੂੰ ਪੜ੍ਹਨ ਨਹੀਂ ਦਿੰਦੀ ਹੈਗੀ, ਸਾਰਾ ਘਰ ਦਾ ਕੰਮ ਕਰਾਉਣੀ ਆ ਤੇਰੇ ਤੋਂ।
ਲੈ ਮੰਮੀ, ਤੁਸੀਂ ਬੌਲੇ ਹੋਏ ਹੋ? ਆਪਣੇ ਘਰ 'ਚ ਨਿੱਕੀਆਂ ਨਿੱਕੀਆਂ ਨੋਕ ਝੋਕ ਹੁੰਦੀ ਰਹਿੰਦੀ ਹੈ ਸੱਸ ਨੂੰਹਾਂ 'ਚ। ਇਹ ਥੋੜੀ ਆ ਵੀ ਫਿਰ ਮੈਂ ਸਾਰੀਆਂ ਗੱਲਾਂ ਇਹਨਾਂ ਨੂੰ ਦੱਸਾਂ ਦੀਦੀ ਨੂੰ, ਇਹਨਾਂ ਦੇ ਮਨ ਤੇ ਕਿੰਨਾ ਉਹ ਬੋਝ ਪਊਗਾ ਸੁਣ ਕੇ ਗੱਲਾਂ ਇਹ।
ਪੁੱਤ, ਗੱਲ ਦੱਸਣੀ ਨਹੀਂ ਹੈਗੀ। ਮੈਂ ਤੈਨੂੰ ਇਹ ਥੋੜੀ ਕਹਿੰਦੀ ਵੀ ਤੇਰੇ ਕੋਲ ਚੁਗਲੀਆਂ ਕਰ। ਮੈਂ ਤੈਨੂੰ ਇਹ ਕਹਿੰਦੀ ਆ ਵੀ ਤੂੰ ਇਹਦੇ ਕੋਲ ਝੂਠ ਨਾ ਬੋਲ, ਤੂੰ ਇਹਨੂੰ ਦੱਸ ਵੀ ਮੈਂ ਕਿੰਨੀ ਮਾੜੀ ਆ, ਹੈ।
ਲੈ ਮੰਮੀ, ਤੁਸੀਂ ਕਾਹਦੇ 'ਚ ਮਾੜੇ ਹੋ? ਨਹੀਂ ਮੰਮੀ, ਅਸੀਂ ਜੇ ਨਿੱਕੀਆਂ ਨਿੱਕੀਆਂ ਗੱਲਾਂ ਜੇ ਮੈਂ ਇਹਨਾਂ ਨੂੰ ਦੱਸੂਗੀ, ਇਹਨਾਂ ਨੂੰ ਟੈਨਸ਼ਨ ਹੋ ਜੂਗੀ। ਐਵੇਂ ਥੋੜੀ ਮਾੜੀ ਮਾੜੀ ਗੱਲ ਦੱਸਦੇ ਹੁੰਦੇ ਨੇ ਆਪਦੇ ਘਰ ਦੀ।
ਪੁੱਤ, ਮੇਰੇ ਤੋਂ ਗਲਤੀ ਹੋ ਗਈ। ਮੈਂ ਸੋਚਿਆ ਤੀ ਵੀ ਤੂੰ ਬਹੁਤ ਮਾੜੀ ਆ, ਵੀ ਤੂੰ ਸਾਰਾ ਦਿਨ ਕਿਤਾਬਾਂ ਦਾ ਬਹਾਨਾ ਲੈ ਕੇ ਬੈਠੀ ਰਹਿੰਦੀ ਆ। ਮੈਂ ਤਾਂ ਤੇਰਾ ਇਹ ਰੂਪ ਅੱਜ ਹੀ ਦੇਖਿਆ ਵੀ ਤੂੰ ਇੰਨੀ ਚੰਗੀ ਆ। ਮਮਤਾ, ਮੈਂ ਪੁੱਤ ਸਾਰਾ ਕੰਮ ਕਰਾਉਣੀ ਆ ਇਹ ਤੋਂ ਘਰ ਦਾ, ਨਾ ਮੈਂ ਇਹਨੂੰ ਪੜ੍ਹਨ ਦਿੰਦੀ ਆ।
ਕਾਹਨੂੰ ਦੀਦੀ?
ਮੰਮੀ, ਇਹ ਗੱਲਾਂ ਦਾ ਤਾਂ ਨਾ ਮੈਨੂੰ ਪਹਿਲਾਂ ਤੋਂ ਹੀ ਪਤਾ ਸੀਗਾ। ਮੈਂ ਕਿਹੜਾ ਅੱਜ ਦੀ ਇੱਥੇ ਰਹਿੰਦੀ ਆ, ਬਹੁਤ ਟਾਈਮ ਹੋ ਗਿਆ ਮੈਨੂੰ ਭਾਬੀ ਨਾਲ ਕੱਟਦੀ ਨੂੰ ਤੇ ਤੁਹਾਡੇ ਨਾਲ ਕੱਟਦੀ ਨੂੰ। ਤੇ ਭਾਬੀ ਨੇ ਦੇਖ ਲਾ ਪਰ ਇੱਕ ਵਾਰ ਵੀ ਆਪਣੇ ਮੂੰਹ 'ਚੋਂ ਇਹ ਗੱਲ ਨਹੀਂ ਕੱਢੀ ਹੈਗੀ ਵੀ ਹਾਂ ਤੁਸੀਂ ਪੜ੍ਹ ਨਹੀਂ ਦਿੰਦੇ, ਤੁਹਾਡੀਆਂ ਹੀ ਤਾਰੀਫਾਂ ਕਰੀ ਜਾਂਦੀ ਆ। ਜੇ ਇਹ ਮਾੜੀ ਹੁੰਦੀ ਹੈ, ਜੇ ਤੁਹਾਨੂੰ ਲੱਗਦਾ ਸੀ ਨਾ ਮਾੜੀ ਹੈ, ਤਾਂ ਮੈਨੂੰ ਬਹੁਤ ਕੁਝ ਭੜਕਾ ਸਕਦੀ ਸੀ। ਤੁਸੀਂ ਵੀ ਇੱਥੇ ਤਾਂ ਹੀ ਆਏ ਹੋਵੋਗੇ, ਪਤਾ ਨਹੀਂ ਕੀ ਭੜਕਾਉਂਦੀ ਹੋਊ ਮੇਰੀ ਕੁੜੀ ਨੂੰ।
ਲੈ ਮਮਤਾ, ਜੇ ਮੈਂ ਤੈਨੂੰ ਮੰਮੀ ਬਾਰੇ ਕੁਝ ਬੋਲਦੀ, ਕਿਹਦੇ ਘਰ 'ਚ ਫਰਕ ਪੈਂਦਾ? ਸਾਡੇ ਘਰ 'ਚ ਫਰਕ ਪੈਂਦਾ। ਨਾਲੇ ਹੁਣ ਮੈਂ ਤਾਂ ਸਾਰੀ ਉਮਰ ਇੱਥੇ ਹੀ ਰਹਿਣਾ, ਮੰਮੀ ਨੇ ਵੀ ਇੱਥੇ ਹੀ ਰਹਿਣਾ। ਇਹ ਗੱਲਾਂ ਕਰਨ ਦਾ ਕੋਈ ਫਾਇਦਾ ਨਹੀਂ ਹੁੰਦਾ ਹੈਗਾ। ਸਗੋਂ ਆਪਦਾ ਨਾ ਜਿੰਨਾ ਸੰਕੋਚ ਨਾਲ ਰਿਹਾ ਜਾਵੇ ਓਨੇ ਰਹਿਣਾ ਚਾਹੀਦਾ, ਆਪਣਾ ਪਰਿਵਾਰ ਜੁੜਿਆ ਰਹਿੰਦਾ ਇਸ ਤਰ੍ਹਾਂ।
ਭਾਬੀ, ਫਿਰ ਇੱਕ ਬੰਦਾ ਥੋੜੀ ਸੋਚੂਗਾ, ਸਾਹਮਣੇ ਵਾਲੇ ਬੰਦੇ ਨੂੰ ਵੀ ਤਾਂ ਸੋਚਣਾ ਚਾਹੀਦਾ।
ਪੁੱਤ, ਇਹ ਬਹੁਤ ਭੋਲੀ ਆ, ਚੰਗੀ ਆ, ਮੈਂ ਤਾਂ ਇਹਨੂੰ ਸਮਝ ਨਹੀਂ ਸਕੀ ਹੈਗੀ। ਮੈਂ ਇਹਨੂੰ ਹਮੇਸ਼ਾ ਪੜ੍ਹਨੋਂ ਰੋਕਦੀ ਰਹੀ। ਮੈਂ ਇਹ ਤੋਂ ਸਾਰਾ ਘਰ ਦਾ ਕੰਮ, ਅੱਜ ਵੀ ਨਾ ਮੈਂ ਇਹਦੀਆਂ ਕਿਤਾਬਾਂ ਸਟਿਆਤੀਆਂ, ਇਹਨੂੰ ਕਿਹਾ ਵੀ ਰਸੋਈ 'ਚ ਜਾ ਕੇ ਕੰਮ ਕਰ, ਦੇਖ ਲਾ ਫੇਰ ਵੀ ਇਹ ਤੇਰੇ ਕੋਲ ਮੇਰੀਆਂ ਕਿੰਨੀਆਂ ਬੜਿਆਈਆਂ ਕਰਦੀ ਆ।
ਮੰਮੀ ਜੀ, ਫਿਰ ਇਹ ਸਭ ਚੀਜ਼ਾਂ ਤਾਂ ਤੁਸੀਂ ਦੇਖੋ ਨਾ। ਮੈਨੂੰ ਪਤਾ, ਮੈਨੂੰ ਤੁਹਾਡੇ ਸੁਭਾਅ ਦਾ ਚੰਗਾ ਭਲਾ ਪਤਾ, ਮੈਂ ਉਦੋਂ ਦੀ ਭਾਬੀ ਨੂੰ ਪੁੱਛੀ ਵੀ ਜਾਂਦੀ ਸੀ, ਪਰ ਮਜਾਲ ਹੈ ਭਾਬੀ ਨੇ ਇੱਕ ਵਾਰ ਵੀ ਆਪਣੇ ਮੂੰਹ 'ਚੋਂ ਕੋਈ ਪੁੱਠੀ ਗੱਲ ਕੀਤੀ ਹੋਵੇ ਤੁਹਾਡੇ ਬਾਰੇ, ਮੰਮੀ ਮੈਨੂੰ ਪੜ੍ਹਨ ਨਹੀਂ ਦਿੰਦੀ। ਮੈਨੂੰ ਤਾਂ ਤੁਹਾਡਾ ਪਤਾ, ਕਿਉਂਕਿ ਜਦੋਂ ਮੈਂ ਤੁਹਾਡੇ ਨਾਲ ਗੱਲ ਕਰ ਰਹੀ ਸੀ ਨਾ, ਮੈਨੂੰ ਪਤਾ ਲੱਗ ਗਿਆ ਸੀ ਵੀ ਹਾਂ, ਤੁਸੀਂ ਭਾਬੀ ਦੀ ਪੜ੍ਹਾਈ ਨਾਲ ਖੁਸ਼ ਨਹੀਂ ਹੈਗੇ। ਪਰ ਦੇਖ ਲਓ, ਭਾਬੀ ਨੇ ਕੋਈ ਗੱਲ ਕਹੀ ਤੁਹਾਡੇ ਬਾਰੇ?
ਪੁੱਤ, ਮੈਨੂੰ ਇਹਦੀ ਇਹ ਗੱਲ ਦਾ ਤਾਂ ਪਤਾ ਹੀ ਨਹੀਂ ਸੀ ਵੀ ਇਹਦਾ ਮਨ ਇੰਨਾ ਸਾਫ਼ ਆ। ਮੈਂ ਹੀ ਗਲਤ ਤੀ, ਮੈਂ ਵੀ ਬਸ ਆਲੇ ਦਾਲੇ ਦਾ ਮਾਹੌਲ ਦੇਖਦੀ ਆ, ਉਹੇ ਜਿਹੀ ਮੈਂ ਹੋ ਗਈ ਦੇਖ ਕੇ। ਮੈਨੂੰ ਹਮੇਸ਼ਾ ਇਹਦੇ ਚੋਂ ਨੂੰਹ ਤਾਂ ਦਿਖੀ ਹੀ ਨਹੀਂ ਹੈਗੀ, ਮੈਂ ਤਾਂ ਹਮੇਸ਼ਾ ਬੁਰਾਈਆਂ ਹੀ ਦਿਖੀਆਂ ਨੇ ਇਹਦੇ ਵਿੱਚੋਂ।
ਮੰਮੀ, ਕਿਉਂਕਿ ਜਿਹੜਾ ਕੁਝ ਤੁਹਾਨੂੰ ਲੋਕ ਦਿਖਾਉਂਦੇ ਸੀ ਨਾ, ਉਹੀ ਕੁਝ ਤੁਸੀਂ ਘਰ 'ਚ ਦੇਖਦੇ ਸੀ। ਆ ਬਾਹਰ ਜਿਹੜਾ ਕੁਝ ਹੁੰਦਾ ਨਾ, ਉਹ ਗੱਲਾਂ ਨੂੰ ਲੈ ਕੇ ਆਪਣੇ ਘਰ 'ਚ ਨਹੀਂ ਉਹੋ ਜਿਹਾ ਵਿਵਹਾਰ ਕਰੀਦਾ ਹੁੰਦਾ ਹੈਗਾ। ਤੇ ਭਾਬੀ ਤਾਂ ਬਹੁਤ ਚੰਗੀ ਆ।
ਮਮਤਾ, ਜੇ ਮੈਂ ਤੈਨੂੰ ਇਹ ਗੱਲਾਂ ਦੱਸਦੀ, ਤੇਰੇ ਮਨ 'ਚ ਕਿੰਨਾ ਮਾੜੇ ਖਿਆਲ ਆਉਂਦੇ ਵੀ ਮੇਰੀ ਮੰਮੀ ਕਿਸ ਤਰ੍ਹਾਂ ਕਰਦੀ ਆ, ਸ਼ਾਇਦ ਤੂੰ ਮੰਮੀ ਦੇ ਵੱਲ ਦੀ ਹੋ ਜਾਂਦੀ ਜੇ ਵੀ ਭਾਬੀ ਝੂਠ ਬੋਲਦੀ ਆ। ਫਿਰ ਇਹਦੇ ਨਾਲ ਕਿਹਦੇ ਘਰ 'ਚ ਫਰਕ ਪੈਂਦਾ? ਆਪਣੇ ਘਰ 'ਚ ਫਰਕ ਪੈਂਦਾ। ਨਾਲੇ ਮੈਂ ਵੀ ਸਾਰੀ ਉਮਰ ਇੱਥੇ ਹੀ ਰਹਿਣਾ ਤੇ ਮੰਮੀ ਨੇ ਵੀ ਇੱਥੇ ਹੀ ਰਹਿਣਾ। ਇਹ ਨਿੱਕੀਆਂ ਨਿੱਕੀਆਂ ਗੱਲਾਂ ਨਾਲ ਨਾ ਘਰ 'ਚ ਬਹੁਤ ਜ਼ਿਆਦਾ ਫਰਕ ਪੈ ਜਾਂਦੇ ਨੇ, ਤਾਂ ਹੀ ਤਾਂ ਲੋਕ ਫਿਰ ਅੱਡ ਹੋ ਜਾਂਦੇ ਨੇ।
ਦੇਖ ਲਾ ਮੰਮੀ, ਭਾਬੀ ਕਿੰਨੀ ਚੰਗੀ ਆ, ਤੂੰ ਯਕੀਨ ਨਹੀਂ ਮੰਨਣਾ ਹੈਗਾ। ਸਾਡੇ ਘਰ ਕੰਨੀ ਨਾ, ਉਧਰ ਮੇਰੇ ਸਹੁਰੇ ਕੰਨੀ ਇੱਕ ਕੁੜੀ ਦਾ ਨਵਾਂ ਨਵਾਂ ਵਿਆਹ ਹੋਇਆ, ਆਪਣੀ ਸੱਸ ਨੂੰ ਚੰਡ ਕੇ ਰੱਖਦੀ, ਉਹ ਵਿਚਾਰੀ ਕੁਸਕਦੀ ਵੀ ਨਹੀਂ ਹੈਗੀ ਮੂਹਰੇ। ਤਾਂ ਹੀ ਤਾਂ ਕਹਿੰਦੇ ਨੇ, ਜਿੱਥੇ ਤਾਂ ਸੱਸਾਂ ਚੱਜ ਦੀਆਂ ਹੁੰਦੀਆਂ ਨੇ, ਉੱਥੇ ਨੂੰਹਾਂ ਮਾੜੀਆਂ ਆ ਜਾਂਦੀਆਂ ਨੇ, ਜਿੱਥੇ ਨੂੰਹਾਂ ਚੱਜ ਦੀਆਂ ਹੁੰਦੀਆਂ, ਉੱਥੇ ਸੱਸਾਂ ਇਹੋ ਜਿਹਾ ਕੁਛ ਕਰਦੀਆਂ ਨੇ।
ਪੁੱਤ, ਮੈਂ ਬਹੁਤ ਸ਼ਰਮਿੰਦਾ ਹਾਂ ਆਪਦੀ ਗਲਤੀ ਤੇ, ਮੈਨੂੰ ਮਾਫ ਕਰ ਦੇ ਧੀਏ।
ਮੰਮੀ, ਤੁਸੀਂ ਐਵੇਂ ਦੀਆਂ ਗੱਲਾਂ ਕਾਹਤੋਂ ਕਰਦੇ ਹੋ? ਮੇਰਾ ਫਰਜ਼ ਹੈ ਇਹ ਘਰ ਨੂੰ ਜੋੜ ਕੇ ਰੱਖਣ ਦਾ, ਨਾ ਕਿ ਤੋੜ ਕੇ ਰੱਖਣ ਦਾ।
ਤੇਰਾ ਤਾਂ ਫਰਜ਼ ਆ ਪੁੱਤ, ਮੇਰਾ ਵੀ ਕੋਈ ਫਰਜ਼ ਸੀ ਤੇਰੇ ਪ੍ਰਤੀ ਜਿਹੜਾ ਮੈਂ ਨਿਭਾਇਆ ਨਹੀਂ ਹੈਗਾ। ਪਰ ਅੱਜ ਤੋਂ ਨਾ ਤੂੰ ਮੇਰੀ ਧੀ ਆ, ਮੇਰੀ ਇੱਕ ਨਹੀਂ, ਮੇਰੀਆਂ ਤਾਂ ਦੋ ਦੋ ਧੀਆਂ ਹੋ ਤੁਸੀਂ।
ਉਹ ਤਾਂ ਗੱਲ ਤੁਹਾਡੀ ਠੀਕ ਆ ਮੰਮੀ, ਪਰ ਮੈਂ ਨਾ ਦੀਦੀ ਨੂੰ ਐਵੇਂ ਦੀਆਂ ਗੱਲਾਂ ਦੱਸ ਕੇ, ਇੱਕ ਦਿਨ ਵਾਸਤੇ ਤਾਂ ਇਹ ਆਏ ਨੇ, ਇਹਨਾਂ ਦਾ ਮੂਡ ਨਹੀਂ ਖਰਾਬ ਕਰਨਾ ਚਾਹੁੰਦੀ ਸੀ। ਨਾਲੇ ਆਪਣਾ ਤਾਂ ਚੱਲਦੀ ਰਹਿੰਦਾ, ਫਿਰ ਕੀ ਹੁੰਦਾ।
ਉਹ ਤਾਂ ਪੁੱਤ ਤੇਰੀ ਸਿਆਣਪ ਆ, ਤੂੰ ਇੰਨੀ ਲੰਬੀ ਸੋਚਦੀ ਆ। ਮੇਰੀ ਇਹ ਅਕਲ ਤੇ ਪਰਦਾ ਪੈ ਗਿਆ ਤੀ ਜਿਹੜਾ ਮੈਂ ਤੇਰੇ ਬਾਰੇ ਕਦੇ ਸੋਚਿਆ ਨਹੀਂ। ਪਰ ਹੁਣ ਮਮਤਾ, ਮੈਂ ਇਹਨੂੰ ਆਪਦੀ ਨੂੰਹ ਨਹੀਂ, ਮੈਂ ਇਹਨੂੰ ਆਪਦੀ ਧੀ ਬਣਾ ਕੇ ਰੱਖੂੰਗੀ ਤੇ ਅੱਜ ਤੋਂ ਸਾਰਾ ਘਰ ਦਾ ਕੰਮ ਮੈਂ ਕਰਿਆ ਕਰਨਾ। ਤੂੰ ਬਸ ਆਪਦੀ ਪੜ੍ਹਾਈ ਵੱਲ ਧਿਆਨ ਦੇ ਤੇ ਮੈਨੂੰ ਨਾ ਆਪਦੀ ਨੂੰਹ ਸਰਕਾਰੀ ਨੌਕਰੀ ਤੇ ਚਾਹੀਦੀ ਆ।
ਕੋਈ ਨਾ ਮੰਮੀ। ਕੋਈ ਨਾ ਮੰਮੀ, ਕੋਈ ਨਾ।
ਹਾਂ, ਮੈਨੂੰ ਵੀ ਮਾਣ ਹੋਵੇ, ਕਿਉਂ ਮਮਤਾ?
ਹਾਂ, ਸਹੀ ਗੱਲ ਆ।
ਹਾਂ।
ਨਾਲੇ ਭਾਬੀ ਦੇ ਤਾਂ ਮੈਨੂੰ ਪਹਿਲਾਂ ਤੋਂ ਹੀ ਮਾਣ ਆ, ਮੈਨੂੰ ਪਤਾ ਭਾਬੀ ਪੜ੍ਹਨ 'ਚ ਬਹੁਤ ਵਧੀਆ ਤੇ ਸਰਕਾਰੀ ਨੌਕਰੀ ਭਾਬੀ ਨੂੰ ਜ਼ਰੂਰ ਮਿਲ ਜੂਗੀ।
ਹਾਂ, ਰੱਬ ਕਰੇ ਤੁਹਾਡਾ ਦੋਨੇ ਭੈਣਾਂ ਦਾ ਪਿਆਰ ਐਂ ਬਣਾ ਕੇ ਰੱਖੇ।
ਤੇ ਤੁਹਾਡਾ ਵੀ।
ਹਾਂ
ਆਹੋ, ਠੀਕ ਆ, ਚੱਲ ਆ ਜਾ ਹੁਣ ਚਾਹ
ਚਲੋ ਹੁਣ।
ਹਾਂ, ਚੱਲ ਤੁਸੀਂ ਅੰਦਰ ਚਲੋ, ਮੈਂ ਬਣਾ ਕੇ ਲਿਆਉਂਦੀ ਹਾਂ ਚਾਹ।
ਪਾਣੀ ਪੀਨੇ ਆ ਆਪਾਂ। ਆਹੋ।